ਬੰਦ ਕਰੋ, ਬੰਦ ਕਰੋ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਸਰਕਾਰ ਹਾਏ ਹਾਏ।
ਜਿਹੜੇ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ, ਜਿਹੜਾ ਕਿ ਲੋਕਤੰਤਰ ਦੀ ਹੱਤਿਆ।
ਪਹਿਲੀ ਵਾਰ ਹੋਇਆ ਕਿ ਕਾਨੂੰਨ ਹੀ ਬਦਲਤੇ, ਆਈਪੀਸੀ ਧਾਰਾ ਬਦਲਤੀਆਂ, ਹੁਣ ਜ਼ਮਾਨਤ ਨਹੀਂ ਹੋਇਆ ਕਰਨੀ, ਜਿਹੜਾ ਕੋਈ ਰਿਮਾਂਡ ਸੀ ਉਹਦਾ ਸਮਾਂ ਵਧਾਤਾ, ਇਹ ਜਿਹੇ ਜਿਹੇ ਧਾਰਾ ਲਾਈਆਂ ਕਿ ਜਿਹੜਾ ਦੇਸ਼ ਧਰੋਹ ਦਾ, ਰਾਜ ਧਰੋਹ ਦਾ ਪਰਚਾ ਸੀ ਉਹ ਦੇਸ਼ ਧਰੋਹ ਦਾ ਪਰਚਾ ਬਣ ਜਾਊਗਾ।
ਕੀ ਕਾਰਨ ਮੰਨ ਰਹੇ ਹੋ ਜੀ, ਕਿਉਂ ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਆ? ਦੇਸ਼ ਦੇ ਚੁਣੇ ਹੋਏ ਨੁਮਾਇੰਦੇ ਤੁਸੀਂ ਕਹਿ ਰਹੇ ਹੋ ਲੋਕਤੰਤਰ ਦੀ ਹੱਤਿਆ ਕਰ ਰਹੇ ਨੇ, ਕੀ ਕਾਰਨ ਆ ਜੀ, ਕਿਉਂ ਕਰਨਗੇ ਇਦਾਂ ਉਹ?
ਜਦੋਂ ਵੀ ਇਹਨਾਂ ਨੇ ਕੋਈ ਲੋਕ ਸਭਾ ਦੇ ਵਿੱਚ ਕੋਈ ਵੀ ਬਿੱਲ ਪਾਸ ਕਰਨਾ ਜਿਹੜਾ ਲੋਕ ਹਿੱਤਾਂ ਦੇ ਵਿੱਚ ਨਹੀਂ ਜਾਂਦਾ, ਉਹ ਉਦੋਂ ਇਹ ਇਸੇ ਤਰ੍ਹਾਂ ਕਰਦੇ ਨੇ।
ਕਿਉਂ ਸੰਵਿਧਾਨ ਨਾਲ ਛੇੜਛਾੜ ਹੋ ਰਹੀ ਆ? ਜਿਨ੍ਹਾਂ ਨੇ ਸੰਵਿਧਾਨ ਲਿਖਿਆ ਉਹਨਾਂ ਤੇ ਵਿਸ਼ਵਾਸ ਨਹੀਂ ਸੀਗਾ, ਉਹਨਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਰੀਤੀਆਂ ਨੇ ਉਹ ਸਹੀ ਨਹੀਂ ਲੱਗ ਰਹੀਆਂ, ਕਿਉਂ ਇਦਾਂ ਕੀਤਾ ਜਾ ਰਿਹਾ?
ਜਦੋਂ ਕੋਈ ਆਵਾਜ਼ ਉੱਠਦੀ ਆ, ਕੋਈ ਉਹਦੇ ਖਿਲਾਫ ਗੱਲ ਕਰਨ ਦੀ ਕੋਸ਼ਿਸ਼ ਕਰਦਾ ਜਾਂ ਲੋਕ ਹਿੱਤ ਦੀ ਗੱਲ ਕਰਨਾ, ਲੋਕਾਂ ਦੀ ਗੱਲ ਕਰਦਾ, ਡੈਮੋਕ੍ਰੇਸੀ ਦੀ ਗੱਲ ਕਰਦਾ, ਤਾਂ ਫਿਰ ਉਹ ਮੋਦੀ ਸਾਹਿਬ ਨੂੰ ਬਰਦਾਸ਼ਤ ਨਹੀਂ ਹੁੰਦੀ।
ਇੱਕ ਧੱਕੇਸ਼ਾਹੀ ਦੇ ਨਾਲ ਹੋ ਰਿਹਾ ਕਿ ਜੋ ਮੈਂ ਕਹਿਣਾ ਉਹੀ ਹੋਵੇ ਦੇਸ਼ ਦੇ ਵਿੱਚ।
ਤੁਸੀਂ ਕਹਿ ਰਹੇ ਹੋ ਕਿ ਕੋਈ ਬਿੱਲ ਪਾਸ ਕਰਨ ਲਈ ਸਸਪੈਂਡ ਕਰਦੇ ਨੇ, ਫਿਰ ਤਾਂ ਹੋ ਸਕਦਾ ਉਹ ਬੰਦੇ ਵੀ ਤਿਆਰ ਕੀਤੇ ਹੋਏ ਹੋਣ।
ਮਾਫੀ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਦੋ ਸਾਲ ਤੋਂ ਜਿਹੜੀ ਆ ਝਾੜੂ ਦੀ ਸਰਕਾਰ ਆਈ ਇਹ, ਤੇ ਇੱਕ ਜਿਹੜੀ ਉੱਤੇ ਬੀਜੇਪੀ ਦੀ ਸਾਢੇ ਨੌ ਸਾਲ ਤੋਂ ਸਰਕਾਰ ਹੈ, ਇਹਨਾਂ ਨੇ
ਆਮ ਆਦਮੀ ਪਾਰਟੀ ਵਾਲੇ ਤਾਂ ਕਹਿ ਰਹੇ ਨੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਆ ਗਿਆ ਹੁਣ ਪੰਜਾਬ ਦੇ ਵਿੱਚ।
ਸਾਡੇ ਔਜਲਾ ਸਾਹਿਬ ਨੇ, ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਸਰ ਤੋਂ, ਉਹਨਾਂ ਨੇ ਸਭ ਤੋਂ ਅੱਗੇ ਹੋ ਕੇ ਉਸ ਬੰਦੇ ਨੂੰ ਫੜਿਆ, ਪਰ ਉਸ ਆੜ ਦੇ ਵਿੱਚ ਇਹਨਾਂ ਨੇ ਸਸਪੈਂਡ ਕਰਕੇ ਸਾਰੇ ਇੱਕ ਸੌ ਬਿਆਲੀ ਮੈਂਬਰਾਂ ਨੂੰ, ਤੇ ਉਹ ਤੋਂ ਬਾਅਦ ਬਿੱਲ ਪਾਸ ਕਰਨ ਦੀ ਇੰਨੀ ਕਿੰਨੀ ਕੁ ਜਲਦੀ ਪੈ ਗਈ।
ਪਾਸ ਕਰਨ ਵਾਸਤੇ ਇਹ ਸਾਰਾ ਸਿਸਟਮ ਰਚਿਆ ਜਾ ਰਿਹਾ ਜੀ, ਵਿਰੋਧ ਕਰਦੇ ਸੀਗੇ।
ਇਹ ਉਹ ਕਰਕੇ ਦਿਖਾਉਣ ਜੋ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ। ਇਹ ਤਾਂ ਉਹ ਕਰ ਰਹੇ ਨੇ, ਸਾਡੇ ਤੇ ਹੋਰ ਬੋਝ ਪਾ ਰਹੇ ਨੇ। ਇਹ ਤਾਂ ਉਹ ਕਰ ਰਹੇ ਨੇ ਵੀ ਨਾ ਕਾਂਗਰਸ ਨੇ ਕਦੀ ਚਾਰ ਸੌ ਕਰੋੜ ਦਾ ਜਹਾਜ਼ ਖਰੀਦਿਆ, ਨਾ ਕਦੀ ਕਾਂਗਰਸ ਨੇ ਪਹਿਲਾਂ ਬਣਦੇ ਸਾਰ ਇੰਨੇ ਧਰਨੇ ਲਵਾਏ ਹੈ, ਨਾ ਕਿਸੇ ਵਿਧਵਾ ਦੀਆਂ ਪੈਨਸ਼ਨਾਂ ਕੱਟੀਆਂ, ਅਸੀਂ ਕੱਟ ਰਹੇ ਹਾਂ।
ਸਾਡੇ ਪ੍ਰਧਾਨ ਮੰਤਰੀ ਆਏ ਹੈ ਲਾਲ ਬਹਾਦਰ ਸ਼ਾਸਤਰੀ ਜੀ ਆਏ ਹੈ, ਸਾਡੇ ਪ੍ਰਧਾਨ ਮੰਤਰੀ ਜੀ ਆਏ ਹੈ ਸਰਦਾਰ ਮਨਮੋਹਨ ਸਿੰਘ ਜੀ ਆਏ ਹੈ, ਸਾਡੇ ਪ੍ਰਧਾਨ ਮੰਤਰੀ ਜੀ ਆਏ ਹੈ ਇੰਦਰਾ ਗਾਂਧੀ ਜੀ ਆਏ ਹੈ। ਇਹਨਾਂ ਦੁਆਰਾ ਬਣਾਇਆ ਗਿਆ ਭਾਰਤ, ਇਹਨਾਂ ਦੁਆਰਾ ਬਣਾਇਆ ਗਿਆ ਹਿੰਦੁਸਤਾਨ ਅੱਜ ਤਰੱਕੀ ਕਰ ਰਿਹਾ ਸੀਗਾ, ਪਰ ਜਦੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਉਹ ਨਾਸ ਕੀਤਾ ਸਾਡੇ ਦੇਸ਼ ਦਾ ਕਿ ਲੈ ਰੱਬ ਦਾ ਨਾਮ।
ਮੇਰਾ ਬੱਚਾ ਡਾਕਟਰ ਹੈ ਤੇ ਉਹਨੇ ਕਦੇ ਪਾਸਪੋਰਟ ਨਹੀਂ ਸੀ ਬਣਾਇਆ। ਵਧੀਆ ਸਕੂਲ ਦਾ ਮੈਂ ਉਹਨੂੰ ਪੜ੍ਹਾਇਆ, ਵਧੀਆ ਐਜੂਕੇਸ਼ਨ ਦਿੱਤੀ, ਉਹ ਡਾਕਟਰ ਬਣਿਆ ਰਜਿੰਦਰਾ ਮੈਡੀਕਲ ਕਾਲਜ ਤੋਂ। ਤੇ ਜਦੋਂ ਇਹ ਵੀਹ ਦਿਨ, ਉੱਨੀ ਦਿਨ ਦੇ ਵਿੱਚ ਵੀਹ ਕਤਲ ਹੋ ਗਏ ਸੀ ਨਾ, ਇਹਨਾਂ ਦੀ ਸਰਕਾਰ ਬਣਦੇ ਸਾਰ ਕੋਈ ਲਾਅ ਐਂਡ ਆਰਡਰ ਨਹੀਂ। ਮੇਰਾ ਬੱਚੇ ਨੇ ਆਪਣੇ ਸਾਨੂੰ ਬਿਠਾ ਕੇ ਦੋਨਾਂ ਨੂੰ, ਸਾਨੂੰ ਹਸਬੈਂਡ ਵਾਈਫ ਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਇੱਕ ਪੇਰੈਂਟਸ ਨਾਲ ਗੱਲ ਕਰਨੀ ਹੈ ਕਿ ਮੈਂ ਉਰੇ ਨਹੀਂ ਰਹਿਣਾ ਚਾਹੁੰਦਾ ਕਿਉਂਕਿ ਮੈਂ ਉਰੇ ਸਿਕਿਉਰ ਫੀਲ ਨਹੀਂ ਕਰ ਰਿਹਾ। ਮੈਨੂੰ ਦੱਸੋ, bhagwant mann ਜੀ ਕਹਿੰਦੇ ਸੀ ਗੋਰੇ ਉਰੇ ਆ ਕੇ ਕੰਮ ਕਰਨਗੇ, ਸਾਡੇ ਤਾਂ ਸਾਰੇ ਬੱਚੇ ਬਾਹਰ ਜਾਈ ਜਾਂਦੇ ਨੇ। ਕਿ ਕਾਂਗਰਸ ਦੀਆਂ ਜਿਹੜੀਆਂ ਦੋ ਸਰਕਾਰਾਂ ਮੈਂ ਬਿਲਕੁਲ ਨੇੜੇ ਤੋਂ ਦੇਖੀਆਂ, ਚਿੜੀ ਨਹੀਂ ਸੀ ਫੜਕ ਸਕਦੀ। ਤੇ ਹੁਣ ਕੱਪੜਾ ਵਪਾਰੀ ਦਾ ਕਤਲ, ਸੁਨਿਆਰ ਦੀ ਦੁਕਾਨ 'ਚ ਵੜ ਕੇ ਕਤਲ ਹੈ, ਕੁਲਚੇ ਵਾਲੇ ਦੇ ਬਾਹਰ ਵਪਾਰੀ ਬੈਠਾ ਉਹਦਾ ਕਤਲ, ਕੀ ਹੋ ਰਿਹਾ?
ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅੱਜ ਪਟਿਆਲਾ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਦਾ ਪੁਤਲਾ ਫੂਕਿਆ ਗਿਆ ਹੈ। ਸੋ ਕਾਂਗਰਸ ਪਾਰਟੀ ਦੇ ਵੱਖ-ਵੱਖ ਆਗੂ ਇੱਥੇ ਪਹੁੰਚੇ ਨੇ। ਸਾਡੇ ਨਾਲ ਮਹੰਤ ਹਰਵਿੰਦਰ ਸਿੰਘ ਖਨੌੜਾ ਜੀ ਨੇ, ਜ਼ਿਲ੍ਹਾ ਪਟਿਆਲਾ ਦਿਹਾਤੀ ਤੋਂ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ। ਗੱਲ ਕਰਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਸਤਿ ਸ਼੍ਰੀ ਅਕਾਲ ਟਿਵਾਣਾ ਸਾਹਿਬ। ਅੱਜ ਜਿਹੜਾ ਮੋਦੀ ਸਰਕਾਰ ਲੋਕਤੰਤਰ ਦਾ ਜੋ ਹੱਤਿਆ ਕਰ ਰਹੀ ਆ, ਉਹਦੇ ਸੰਬੰਧ ਦੇ ਵਿੱਚ ਸਾਨੂੰ ਹਿੰਦੁਸਤਾਨ ਦੇ ਸਾਰੀਆਂ ਸਟੇਟਾਂ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਪਰ ਸਾਨੂੰ ਹੁਕਮ ਹੋਇਆ ਸੀ ਕਿ ਮੋਦੀ ਸਰਕਾਰ ਦੇ ਜਿਹੜੇ ਲੋਕ ਹਿੱਤ ਜਿਹੜੇ ਫੈਸਲੇ ਨਹੀਂ ਲੈ ਰਹੇ, ਉਹਦੇ ਰੋਕਣ ਦੇ ਬਾਵਜੂਦ ਤਾਂ ਜਿੰਨੀ ਵੀ ਸਾਡੀ ਪਾਰਲੀਮੈਂਟ, ਉਹ ਚਾਹੇ ਸੀਪੀਆਈ ਦੇ ਚਾਹੇ ਸੀਪੀਐਮ ਦੇ, ਕਾਂਗਰਸ ਮੇਨ ਉੱਥੇ ਪਾਰਟੀ ਆਪੋਜੀਸ਼ਨ ਦੇ ਵਿੱਚ, ਉਹਨਾਂ ਦੇ ਇੱਕ ਸੌ ਬਿਆਲੀ ਜਿਹੜੇ ਮੈਂਬਰ ਆਫ ਪਾਰਲੀਮੈਂਟ ਉਹਨਾਂ ਨੂੰ ਸਸਪੈਂਡ ਕੀਤਾ ਗਿਆ, ਮੁਅੱਤਲ ਕੀਤਾ ਗਿਆ, ਜਿਹੜਾ ਕਿ ਲੋਕਤੰਤਰ ਦੀ ਹੱਤਿਆ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਜੀ ਵੱਲੋਂ ਸਾਨੂੰ ਹੁਕਮ ਹੋਇਆ ਸੀ ਕਿ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਇਹ ਰੋਸ ਤੁਸੀਂ ਨਾਲ ਹੀ ਰੋਸ ਪੈਦਾ ਦਿਖਾਓ ਤੇ ਨਾਲ ਹੀ ਜਿਹੜੇ ਪੁਤਲੇ ਮੋਦੀ ਸਰਕਾਰ ਦੇ ਫੂਕੋ ਕਿ ਜਿਹੜੀ ਲੋਕਤੰਤਰ ਦੀ ਹੱਤਿਆ ਕਰਨੀ ਹੈ ਬੰਦ ਕਰਨ।
ਜੀ, ਕੀ ਕਾਰਨ ਮੰਨ ਰਹੇ ਹੋ ਜੀ, ਕਿਉਂ ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਆ? ਦੇਸ਼ ਦੇ ਚੁਣੇ ਹੋਏ ਨੁਮਾਇੰਦੇ ਤੁਸੀਂ ਕਹਿ ਰਹੇ ਹੋ ਲੋਕਤੰਤਰ ਦੀ ਹੱਤਿਆ ਕਰ ਰਹੇ ਨੇ, ਕੀ ਕਾਰਨ ਆ ਜੀ, ਕਿਉਂ ਕਰਨਗੇ ਇਦਾਂ ਉਹ?
ਦੇਖੋ, ਗੱਲ ਇਹ ਆ ਵੀ ਤੁਹਾਨੂੰ ਪਤਾ ਕਿ ਜਿਹੜਿਆਂ ਦੀ ਅਸੀਂ ਗੱਲ ਰਹੇ, ਸਾਡੇ ਕਾਂਗਰਸ ਦੇ ਚਾਹੇ ਜਿਹੜੇ ਨਾਲ ਦੂਜੀਆਂ ਪਾਰਟੀਆਂ ਦੇ ਐਮਪੀ ਜਿਹੜੇ ਸਸਪੈਂਡ ਕੀਤੇ ਨੇ, ਉਹ ਵੀ ਲੋਕਾਂ ਦੇ ਚੁਣੇ ਹੋਏ ਨੇ, ਉਹ ਲੋਕਾਂ ਦੀ ਗੱਲ ਕਰ ਰਹੇ ਨੇ, ਲੋਕਾਂ ਦੇ ਹਿੱਤਾਂ ਦੀ ਗੱਲ ਕਰ ਰਹੇ ਨੇ। ਜਦੋਂ ਵੀ ਇਹਨਾਂ ਨੇ ਕੋਈ ਲੋਕ ਸਭਾ ਦੇ ਵਿੱਚ ਕੋਈ ਵੀ ਬਿੱਲ ਪਾਸ ਕਰਨਾ ਜਿਹੜਾ ਲੋਕ ਹਿੱਤਾਂ ਦੇ ਵਿੱਚ ਨਹੀਂ ਜਾਂਦਾ, ਉਹ ਉਦੋਂ ਇਹ ਇਸੇ ਤਰ੍ਹਾਂ ਕਰਦੇ ਨੇ। ਪਰ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਇੱਕ ਸੌ ਬਿਆਲੀ ਮੈਂਬਰ ਆਫ ਪਾਰਲੀਮੈਂਟ ਜਿਹੜੇ ਕਿ ਜਿਵੇਂ ਉਹ ਨੁਮਾਇੰਦਗੀ ਕਰਦੇ ਨੇ ਤੇ ਸਾਡੇ ਵਾਲੇ ਵੀ ਜਿਹੜੇ ਸਸਪੈਂਡ ਹੋਏ ਨੇ, ਉਹ ਵੀ ਉਸੇ ਤਰ੍ਹਾਂ ਆਪਣੇ ਆਪਣੇ ਪਾਰਲੀਮੈਂਟ ਦੀ ਨੁਮਾਇੰਦਗੀ ਕਰਦੇ ਨੇ, ਉਹਨਾਂ ਨੂੰ ਇਹਨਾਂ ਨੇ ਸਸਪੈਂਡ ਕੀਤਾ।
ਕਾਰਨ ਕੀ ਕਹਿ ਰਹੇ ਨੇ ਜੀ ਸਸਪੈਂਡ ਕਰਨ ਦਾ?
ਕਾਰਨ ਜਿਹੜੀ ਮੋਦੀ ਸਰਕਾਰ ਦੇ ਖਿਲਾਫ ਕੋਈ ਵੀ ਜਦੋਂ ਕੋਈ ਆਵਾਜ਼ ਉੱਠਦੀ ਆ, ਕੋਈ ਉਹਦੇ ਖਿਲਾਫ ਗੱਲ ਕਰਨ ਦੀ ਕੋਸ਼ਿਸ਼ ਕਰਦਾ ਜਾਂ ਲੋਕ ਹਿੱਤ ਦੀ ਗੱਲ ਕਰਨਾ, ਲੋਕਾਂ ਦੀ ਗੱਲ ਕਰਦਾ, ਡੈਮੋਕ੍ਰੇਸੀ ਦੀ ਗੱਲ ਕਰਦਾ, ਤਾਂ ਫਿਰ ਉਹ ਮੋਦੀ ਸਾਹਿਬ ਨੂੰ ਬਰਦਾਸ਼ਤ ਨਹੀਂ ਹੁੰਦੀ ਕਿ ਜੋ ਅਸੀਂ ਕਰਨਾ ਅਸੀਂ ਆਪਣੇ ਆਪ ਕਰੀਏ ਤੇ ਦੂਜਾ ਸਾਡੇ ਵਿੱਚ ਕੋਈ ਬੰਦਾ ਸਾਨੂੰ ਰੋਕ ਨਹੀਂ ਸਕਦਾ।
ਪਰ ਉਹ ਕਹਿ ਰਹੇ ਨੇ ਕਿ ਪਾਰਲੀਮੈਂਟ ਦੇ ਵਿੱਚ ਜਿਹੜੀ ਅਣਗਹਿਲੀ ਹੋਈ ਆ, ਕੋਈ ਬੰਦੇ ਨੇ ਜਿਹੜੇ ਟੱਪ ਕੇ ਉੱਥੇ ਪਹੁੰਚੇ ਨੇ, ਉਹਦੇ ਕਾਰਨ ਇਹ ਗੱਲ ਹੋਈ ਆ। ਇਹ ਲੱਗ ਰਿਹਾ ਜੀ ਸਹੀ ਇਦਾਂ ਉਹ ਬੰਦੇ ਪਹੁੰਚੇ ਨੇ ਜਿਹੜੇ ਉਹ ਪਲੈਨਟ ਸੀਗੇ, ਤਿਆਰ ਕੀਤੇ ਹੋਏ ਸੀਗੇ, ਜਾਂ ਇਦਾਂ ਦੀ ਕੋਈ ਗੱਲ ਆ? ਤੁਸੀਂ ਕਹਿ ਰਹੇ ਹੋ ਕਿ ਕੋਈ ਬਿੱਲ ਪਾਸ ਕਰਨ ਲਈ ਸਸਪੈਂਡ ਕਰਦੇ ਨੇ, ਫਿਰ ਤਾਂ ਹੋ ਸਕਦਾ ਉਹ ਬੰਦੇ ਵੀ ਤਿਆਰ ਕੀਤੇ ਹੋਏ ਹੋਣ।
ਨਹੀਂ, ਦੇਖੋ, ਜਿਹੜੀ ਇਹ ਜ਼ਿੰਮੇਵਾਰੀ ਜਿਹੜੀ ਕੋਈ ਆਪੋਜੀਸ਼ਨ ਦੀ ਨਹੀਂ ਬਣਦੀ, ਇਹ ਸਰਕਾਰ ਦੀ ਬਣਦੀ ਆ। ਜਿਹੜੀ ਮੋਦੀ ਸਰਕਾਰ ਆ, ਜਿਹੜੀ ਉੱਥੇ ਲੋਕ ਰਾਜ ਲੋਕਤੰਤਰ ਦੀ ਜਿਹੜੀ ਉੱਥੇ ਪਾਰਲੀਮੈਂਟ ਦੀ ਜਿਹੜੀ ਸੁਰੱਖਿਆ, ਉਹ ਉਹਨਾਂ ਦੇ ਜ਼ਿੰਮੇਵਾਰੀ ਆ। ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਆਫ ਇੰਡੀਆ ਨੇ, ਉਹਨਾਂ ਦੀ ਡਿਊਟੀ ਬਣਦੀ, ਆਪੋਜੀਸ਼ਨ ਦੀ ਤਾਂ ਬਣਦੀ ਨਹੀਂ। ਜਿਹੜੇ ਬੰਦੇ ਅੰਦਰ ਵੜੇ ਨੇ ਉਹਨਾਂ ਨੂੰ ਵੀ ਫੜਨ ਦੇ ਵਿੱਚ ਮੈਂ ਸਮਝਦਾ ਸਾਡੇ ਕਾਂਗਰਸ ਦੇ ਸਾਡੇ ਔਜਲਾ ਸਾਹਿਬ ਨੇ, ਮੈਂਬਰ ਆਫ ਪਾਰਲੀਮੈਂਟ ਅੰਮ੍ਰਿਤਸਰ ਤੋਂ, ਉਹਨਾਂ ਨੇ ਸਭ ਤੋਂ ਅੱਗੇ ਹੋ ਕੇ ਉਸ ਬੰਦੇ ਨੂੰ ਫੜਿਆ, ਪਰ ਉਸ ਆੜ ਦੇ ਵਿੱਚ ਇਹਨਾਂ ਨੇ ਸਸਪੈਂਡ ਕਰਕੇ ਸਾਰੇ ਇੱਕ ਸੌ ਬਿਆਲੀ ਮੈਂਬਰਾਂ ਨੂੰ ਤੇ ਉਹ ਤੋਂ ਬਾਅਦ ਬਿੱਲ ਪਾਸ ਕਰਨ ਦੀ ਇੰਨੀ ਕਿੰਨੀ ਜਲਦੀ ਪੈ ਗਈ।
ਪਾਸ ਕਰਨ ਵਾਸਤੇ ਇਹ ਸਾਰਾ ਸਿਸਟਮ ਰਚਿਆ ਜਾ ਰਿਹਾ ਜੀ, ਵਿਰੋਧ ਕਰਦੇ ਸੀਗੇ?
ਨਹੀਂ, ਦੇਖੋ, ਗੱਲ ਇਹ ਆ ਵੀ ਜੋ ਲੋਕਾਂ ਦੇ ਵਿੱਚ ਸਭ ਦੇ ਸਾਹਮਣੇ ਆ ਰਿਹਾ, ਉਹ ਬਿਲਕੁਲ ਬਿੱਲ ਪਾਸ ਕਰਨ ਦੇ ਬਾਬਤ ਹੀ ਇਹਨਾਂ ਨੇ ਜਿਹੜਾ ਇਹ ਇਹ ਸਾਰਾ ਢਕਵੰਜ ਰਚਿਆ ਤੇ ਜਿੰਨੇ ਸਾਡੇ ਮੈਂਬਰ ਆਫ ਪਾਰਲੀਮੈਂਟ ਸਤਿਕਾਰਯੋਗ, ਉਹ ਸਾਰੇ ਉਹਨਾਂ ਨੇ ਸਸਪੈਂਡ ਕੀਤਾ।
ਜੀ ਜੀ, ਕਿੱਧਰ ਨੂੰ ਜਾ ਰਿਹਾ ਜੀ ਦੇਸ਼ ਸਾਡਾ ਜੇ ਇਦਾਂ ਦੀਆਂ ਕੰਮ ਜਿਹੜੇ ਸਰਕਾਰਾਂ ਹੀ ਕਰ ਰਹੀਆਂ ਨੇ, ਜੋ ਚੁਣੇ ਹੋਏ ਨੁਮਾਇੰਦੇ ਨੇ ਉਹ ਇਦਾਂ ਦੇ ਕੰਮ ਕਰ ਰਹੇ ਨੇ, ਫਿਰ ਕਿੱਦਾਂ ਤਰੱਕੀ ਹੋਊਗੀ?
ਦੇਖੋ, ਗੱਲ ਇਹ ਆ ਵੀ ਮੋਦੀ ਸਰਕਾਰ ਜਦ ਤੋਂ ਆਈ ਆ ਉਦੋਂ ਤੋਂ ਹੀ ਜਿਹੜਾ ਚਾਹੇ ਮਜ਼ਦੂਰ ਆ, ਚਾਹੇ ਮੁਲਾਜ਼ਮ ਆ, ਚਾਹੇ ਕਿਸਾਨ ਆ, ਚਾਹੇ ਉਹਦੇ ਵਿੱਚ ਕਾਲੇ ਜਿਹੜੇ ਬਿੱਲ ਪਹਿਲਾਂ ਖੇਤੀ ਦੇ ਪਾਸ ਕੀਤੇ ਉਹ ਵਾਪਸ ਕਰਾਏ ਕਿਸਾਨਾਂ ਨੇ ਉੱਥੇ ਧਰਨੇ ਲਾ ਕੇ, ਇਹ ਕਿਸੇ ਦੀ ਵੀ ਗੱਲ ਨਹੀਂ ਸੁਣਦੇ। ਇਹ ਤਿੰਨ ਚਾਰ ਬੰਦਿਆਂ ਦੀ ਗੱਲ ਸੁਣਦੇ ਜਿਹਦੀ ਸਿਰ ਦੇ ਉੱਤੇ ਸਰਕਾਰ ਚੱਲੀ ਆ। ਅਡਾਨੀ ਅੰਬਾਨੀ ਹਿੰਦੁਸਤਾਨ ਦਾ ਪੈਸਾ ਲੁੱਟ ਕੇ ਉਹ ਸਾਰੇ ਬਾਹਰ ਲੈ ਗਏ। ਔਰ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਜਦੋਂ ਤੋਰੀ ਤਾਂ ਉਦੋਂ ਉਹਨਾਂ ਨੇ ਇਹ ਗੱਲ ਸਾਰੀ ਨੀਰਵ ਮੋਦੀ ਹੋਣਾਂ ਦੀ, ਮੋਦੀ ਦੇ ਨਾਂ ਤੇ ਜਿਹੜੀ ਉਹਨਾਂ ਨੇ ਗੱਲ ਕੀਤੀ, ਲਲਿਤ ਮੋਦੀ ਹੋਣੀ ਨੇ, ਇਹ ਸਾਰੇ ਅਡਾਨੀ ਅੰਬਾਨੀ ਜਿਹੜਾ ਸਾਰੇ ਹਿੰਦੁਸਤਾਨ ਦੇ ਨੂੰ ਇਹਨਾਂ ਦੇ ਕੋਲੇ ਗਿਰਵੀ ਰੱਖਦਾ, ਉਹਦੇ ਸੰਬੰਧ ਦੇ ਵਿੱਚ ਗੱਲ ਕੀਤੀ। ਤੇ ਤੁਹਾਨੂੰ ਪਤਾ ਵੀ ਦੇਖੋ, ਇੱਕ ਮਹੀਨੇ ਦੇ ਵਿੱਚ ਸਾਰਾ ਉਹ ਕੇਸ ਚਲਾ ਕੇ ਉਹਨਾਂ ਦੀ ਪਹਿਲਾਂ ਜਿਹੜੀ ਮੈਂਬਰਸ਼ਿਪ ਉਹ ਰੱਦ ਕੀਤੀ ਤੇ ਸੁਪਰੀਮ ਕੋਰਟ ਨੇ, ਸਾਡੀ ਮਾਨਯੋਗ ਸਤਿਕਾਰਯੋਗ ਜਿਹੜੀ ਸੁਪਰੀਮ ਕੋਰਟ ਆ, ਉਸ ਨੇ ਉਹਨਾਂ ਨੂੰ ਇਨਸਾਫ ਦਿੱਤਾ, ਬਹਾਲ ਕੀਤੀ।
ਜੀ ਜੀ, ਹੋਰ ਵੀ ਸਾਡੇ ਨਾਲ ਆਗੂ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ, ਮੈਂ ਸ਼ੁਤਰਾਣਾ ਹਲਕੇ ਨੂੰ ਦੀ ਪ੍ਰਤੀਨਿਧਤਾ ਕਰਦਾ। ਅੱਜ ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਅ, ਹੁਕਮ ਹੋਈ ਸੀ ਕਿ ਜਿਹੜਾ ਮੋਦੀ ਸਰਕਾਰ ਦੀ ਤਾਨਾਸ਼ਾਹੀ ਹੈ, ਜਿਹਦੇ ਅਧੀਨ ਉਹਨਾਂ ਨੇ ਪਾਰਲੀਮੈਂਟ ਦੇ ਇੱਕ ਸੌ ਛਿਆਲੀ ਮੈਂਬਰਾਂ ਨੂੰ ਮੁਅੱਤਲ ਕੀਤਾ ਹੈ, ਉਹਦੇ ਵਿਰੋਧ ਦੇ ਵਿੱਚ ਅਸੀਂ ਅ, ਰੋਸ ਪ੍ਰਦਰਸ਼ਨ ਕੀਤਾ ਔਰ ਅਸੀਂ ਮੋਦੀ ਅ, ਸਰਕਾਰ ਦੇ ਲੋਕਤੰਤਰੀ ਅ, ਜਿਹੜੀਆਂ ਅ, ਆਧਾਰ ਨੇ, ਉਹਨਾਂ ਨੂੰ ਖਤਮ ਕਰਨ ਦੇ ਵਿਰੋਧ ਦੇ ਵਿੱਚ ਉਹਨਾਂ ਦਾ ਪੁਤਲਾ ਫੂ- ਫੂਕਿਆ। ਸੋ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਕਾਂਗਰਸ ਪਾਰਟੀ ਲੋਕਤੰਤਰ ਨੂੰ ਬਚਾਉਣ ਦੇ ਲਈ, ਭਾਰਤੀ ਸੰਵਿਧਾਨ ਨੂੰ ਬਚਾਉਣ ਦੇ ਲਈ ਕੋਸ਼ਿਸ਼ ਕਰ ਰਹੀ ਹੈ, ਸਾਰੀ ਦ- ਜਿਹੜੇ ਇੰਡੀਆ ਦੇ ਅ, ਲੋਕ ਨੇ, ਉਹ ਇਹ, ਅ, ਜਿਹੜੀ ਕਾਂਗਰਸ ਪਾਰਟੀ ਆ ਉਹਦੇ ਨਾਲ ਲੱਗ ਕੇ ਭਾਰਤ ਦੇ ਲੋਕਤੰਤਰ ਨੂੰ, ਭਾਰਤ ਦੀਆਂ ਲੋਕਤੰਤਰੀ ਸੰਸਥਾਵਾਂ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਜੁਟੇ ਹੋਏ ਨੇ।
ਜੀ ਜੀ, ਹੋਰ ਵੀ ਸਾਡੇ ਨਾਲ ਵੀਰ ਨੇ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਕੀ ਨਾਮ ਹੈ ਜੀ?
ਵਿਨੋਦ ਭਟਨਾਗਰ ਮੇਰਾ ਨਾਮ ਹੈ, ਮੈਂ ਕਾਂਗਰਸ ਸੇਵਾ ਦਲ ਜ਼ਿਲ੍ਹੇ ਦਾ ਪਟਿਆਲੇ ਦਾ ਪ੍ਰਧਾਨ ਹਾਂ। ਜਦੋਂ ਵੀ ਕਾਂਗਰਸ ਪਾਰਟੀ ਗਰੀਬਾਂ ਦੀ ਗੱਲ ਕਰਦੀ ਹੈ, ਜਦੋਂ ਵੀ ਕਾਂਗਰਸ ਪਾਰਟੀ ਅੰਬਾਨੀ ਅਡਾਨੀਆਂ ਦੀ ਗੱਲ ਕਰਦੀ ਹੈ, ਜਦੋਂ ਵੀ ਕਾਂਗਰਸ ਪਾਰਟੀ ਦੇਸ਼ ਦੇ ਵਿੱਚ ਕਿਸਾਨਾਂ ਦੀ ਗੱਲ ਕਰਦੀ ਹੈ, ਜਦੋਂ ਵੀ ਕਾਂਗਰਸ ਪਾਰਟੀ ਹਿੰਦੁਸਤਾਨ ਦੇ ਵਿੱਚ ਜਿੰਨੇ ਵੀ ਅਦਾਰੇ ਹੈ ਜੋ ਅੰਬਾਨੀ ਅਡਾਨੀ ਨੂੰ ਦਿੱਤੇ ਜਾ ਰਹੇ ਹੈ, ਉਹਨਾਂ ਦੇ ਖਿਲਾਫ ਗੱਲ ਕਰਦੀ ਹੈ, ਤਾਂ narendra modi ਦੀ ਸਰਕਾਰ ਇਸੇ ਤਰ੍ਹਾਂ ਹੀ ਸਾਡੀ ਆਵਾਜ਼, ਸਾਡੇ ਗਰੀਬਾਂ ਦੀ ਆਵਾਜ਼, ਸਾਡੇ ਭਾਰਤੀ ਲੋਕਾਂ ਦੀ ਆਵਾਜ਼ ਹਮੇਸ਼ਾ ਕੁਚਲਣ ਵਾਸਤੇ ਇਸ ਤਰ੍ਹਾਂ ਦੇ ਸੋੜੇ ਜਿਹੜੇ ਅਪਣਾਉਂਦੀ ਹੈ। ਇਹਨਾਂ ਨੇ ਤਾਂ ਇਸ ਵਾਰ ਸਾਰੇ ਰਿਕਾਰਡ ਤੋੜਤੇ, ਇੱਕ ਇਤਿਹਾਸ ਰਚਿਆ ਜਾਏਗਾ। ਪਹਿਲੀ ਵਾਰ ਐਨੇ ਸੰਸਦਾਂ ਨੂੰ ਸਸਪੈਂਡ ਕਰਕੇ ਇਤਿਹਾਸ ਦੇ ਵਿੱਚ ਇਹਨਾਂ ਨੇ ਆਪਣਾ ਨਾਮ ਦਰਜ ਕਰਾਇਆ। ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਪਹਿਲੀ ਵਾਰ ਐਨੀ ਬੁਰੀ ਤਰੀਕੇ ਨਾਲ ਫੇਲ ਹੋਇਆ ਕਿ ਕੋਈ ਸੋਚ ਨਹੀਂ ਸਕਦਾ। ਸਾਡੇ ਪ੍ਰਧਾਨ ਮੰਤਰੀ ਆਏ ਹੈ, ਲਾਲ ਬਹਾਦਰ ਸ਼ਾਸਤਰੀ ਜੀ ਆਏ ਹੈ, ਸਾਡੇ ਪ੍ਰਧਾਨ ਮੰਤਰੀ ਜੀ ਆਏ ਹੈ, ਸਰਦਾਰ ਮਨਮੋਹਨ ਸਿੰਘ ਜੀ ਆਏ ਹੈ, ਸਾਡੇ ਪ੍ਰਧਾਨ ਮੰਤਰੀ ਜੀ ਆਏ ਹੈ, ਇੰਦਰਾ ਗਾਂਧੀ ਜੀ ਆਏ ਹੈ। ਇਹਨਾਂ ਦੁਆਰਾ ਬਣਾਇਆ ਗਿਆ ਭਾਰਤ, ਇਹਨਾਂ ਦੁਆਰਾ ਬਣਾਇਆ ਗਿਆ ਹਿੰਦੁਸਤਾਨ ਅੱਜ ਤਰੱਕੀ ਕਰ ਰਿਹਾ ਸੀਗਾ, ਪਰ ਜਦੋਂ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਉਹ ਨਾਸ ਕੀਤਾ ਸਾਡੇ ਦੇਸ਼ ਦਾ ਕਿ ਲੈ ਰੱਬ ਦਾ ਨਾਮ।
ਜੀ, ਕਿਉਂ ਇਦਾਂ ਹੁੰਦਾ ਜੀ? ਕਿਹਾ ਜਾ ਰਿਹਾ ਜਿਹੜਾ ਵੀ ਸੱਤਾ ਚ ਆਉਂਦਾ ਇਦਾਂ ਹੀ ਕਰਦਾ। ਪਹਿਲਾਂ ਵੀ ਆਰੋਪ ਲੱਗਦੇ ਰਹੇ ਨੇ, ਕਾਂਗਰਸ ਪਾਰਟੀ ਨੂੰ ਵੀ ਇਦਾਂ ਕਿਹਾ ਜਾ ਰਿਹਾ ਹੈ, ਹੋਰ ਜਿਹੜੀਆਂ ਵੀ ਸੱਤਾ 'ਚ ਪਾਰਟੀਆਂ ਆਉਂਦੀਆਂ ਨੇ ਉਹ ਆਪਣੀ ਉਹ ਡਫਲੀ ਵਜਾਉਂਦੇ ਨੇ, ਆਪਣੀ ਉਹ ਗੱਲ ਅੱਗੇ ਰੱਖਦੇ ਨੇ। ਕਿਉਂ ਇਦਾਂ ਹੁੰਦਾ ਜੀ? ਆਰੋਪ ਤਾਂ ਕਾਂਗਰਸ ਤੇ ਵੀ ਬਹੁਤ ਲੱਗਦੇ ਰਹੇ ਨੇ।
ਉੱਨੀ ਸੌ ਸੰਤਾਲੀ ਤੋਂ ਲੈ ਕੇ ਹਿੰਦੁਸਤਾਨ ਨੇ ਹਮੇਸ਼ਾ ਗਰੀਬਾਂ ਦੀ, ਦਲਿਤਾਂ ਦੀ, ਦਬੇ ਕੁਚਲੇ ਲੋਕਾਂ ਦੀ, ਕਿਸਾਨਾਂ ਦੀ ਆਵਾਜ਼ ਨੂੰ ਉੱਪਰ ਚੱਕਿਆ। ਹਮੇਸ਼ਾ ਕਾਂਗਰਸ ਪਾਰਟੀ ਨੇ ਲੋਕਾਂ ਨੂੰ ਨਾਲ ਲੈ ਕੇ, ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਇਸ ਦੇਸ਼ ਨੂੰ ਚਲਾਇਆ। ਕਦੇ ਨਹੀਂ ਹੋਇਆ ਹਿੰਦੁਸਤਾਨ ਦੇ ਵਿੱਚ ਕਿ ਸਰਮਾਏਦਾਰ ਪਾਰਟੀ ਆ ਕੇ ਏਜੰਡਾ ਰੱਖ ਕੇ ਉਸ ਦੁਆਰਾ ਕਰਿਆ ਗਿਆ। ਕਦੇ ਵੀ ਨਹੀਂ ਹੋਇਆ ਕਿ ਲੋਕਤੰਤਰ ਦੇ ਵਿੱਚ ਪ੍ਰੈਸ ਦਾ ਘਾਣ ਹੋਇਆ ਹੋਵੇ। ਜਦੋਂ ਵੀ ਅਸੀਂ ਆਵਾਜ਼ ਚੱਕੀ, ਸਾਡੀ ਆਵਾਜ਼ ਨੂੰ ਇਸੇ ਤਰ੍ਹਾਂ ਹੀ ਦਬਾਇਆ ਜਾ ਰਿਹਾ ਹੈ ਔਰ ਅਸੀਂ ਹਿੰਦੁਸਤਾਨ ਇਸ ਗੱਲ ਦਾ ਦੋ ਹਜ਼ਾਰ ਚੌਵੀ ਦੇ ਵਿੱਚ ਜਵਾਬ ਦੇਗਾ।
ਹਿੰਦੁਸਤਾਨ ਤਿਆਰ ਬੈਠਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਜਵਾਬ ਦੇਣ ਵਾਸਤੇ।
narendra modi ਦਾ ਪੁਤਲਾ ਫੂਕਿਆ ਗਿਆ ਹੈ ਪਟਿਆਲਾ ਦੇ ਵਿੱਚ। ਸੋ ਵੱਖ-ਵੱਖ ਕਾਂਗਰਸ ਪਾਰਟੀ ਦੇ ਆਗੂ ਨੇ ਜਿਹੜੇ, ਉਹਨਾਂ ਨੇ ਆਪਣੇ ਆਪਣੇ ਪ੍ਰਤੀਕਰਮ ਦਿੱਤੇ ਨੇ ਕਿਉਂ ਇਹ ਪੁਤਲਾ ਫੂਕਿਆ ਗਿਆ ਹੈ। ਸੋ ਸਾਡੇ ਨਾਲ ਭੈਣ ਜੀ ਨੇ, ਗੱਲ ਕਰਦੇ ਹਾਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਗੁਰਸ਼ਰਨ ਕੌਰ ਰੰਧਾਵਾ, ਮੈਂ ਸਟੇਟ ਦੀ ਮਹਿਲਾ ਕਾਂਗਰਸ ਦੀ ਪ੍ਰੈਜ਼ੀਡੈਂਟ ਹਾਂ। ਮੇਰੀਆਂ ਸਾਰੀਆਂ ਭੈਣਾਂ ਖੜੀਆਂ ਨੇ, ਸਾਡੀ ਕਾਂਗਰਸ ਕਮੇਟੀ ਸਾਰੇ। ਅਸੀਂ ਹੁਣੇ ਅੱਜ ਮੋਦੀ ਜੀ ਦਾ ਪੁਤਲਾ ਫੂਕਿਆ। ਤੁਹਾਨੂੰ ਵੀ ਪਤਾ ਹੈ, ਤੁਸੀਂ ਸਾਰੇ ਸਾਡੇ ਪੱਤਰਕਾਰ ਭਰਾ, ਤੁਸੀਂ ਸਾਡੀ ਇੱਕ ਆਵਾਜ਼ ਹੋ, ਜਿਹੜੀ ਗੱਲ ਅਸੀਂ ਨਹੀਂ ਕਹਿ ਸਕਦੇ ਤੁਸੀਂ ਕਹਿੰਦੇ ਹੋ। ਸੋ ਮੈਂ ਤਾਂ ਸਮਝਦੀ ਹਾਂ ਜਿਹੜਾ ਦੇਸ਼ ਹੈ ਨਾ, ਬਹੁਤ ਇੱਕ ਵੱਡੀ ਤਰਾਸਦੀ ਚੋਂ ਲੰਘ ਰਿਹਾ। ਉਹ ਗੱਲਾਂ ਹੋ ਰਹੀਆਂ ਨੇ ਜੋ ਕਦੇ ਇਤਿਹਾਸ 'ਚ ਨਹੀਂ ਹੋਈਆਂ। ਤੁਹਾਡੇ ਸਾਹਮਣੇ ਹੀ ਹੈ ਕਿ ਜਿਹੜੇ ਇੱਕ ਸੌ ਬਿਆਲੀ ਸਾਡੇ ਸਾਂਸਦ ਕੋਈ ਜਵਾਬ ਮੰਗਣ ਤੇ ਸਸਪੈਂਡ ਕਰਤੇ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ। ਪਹਿਲੀ ਵਾਰ ਹੋਇਆ ਕਿ ਕਾਨੂੰਨ ਹੀ ਬਦਲਤੇ, ਆਈਪੀਸੀ ਧਾਰਾ ਬਦਲਤੀਆਂ, ਹੁਣ ਜ਼ਮਾਨਤ ਨਹੀਂ ਹੋਇਆ ਕਰਨੀ, ਜਿਹੜਾ ਕੋਈ ਰਿਮਾਂਡ ਸੀ ਉਹਦਾ ਸਮਾਂ ਵਧਾਤਾ, ਇਹ ਜਿਹੇ ਜਿਹੇ ਧਾਰਾ ਲਾਈਆਂ ਕਿ ਜਿਹੜਾ ਦੇਸ਼ ਧਰੋਹ ਦਾ, ਰਾਜ ਧਰੋਹ ਦਾ ਪਰਚਾ ਸੀ, ਉਹ ਦੇਸ਼ ਧਰੋਹ ਦਾ ਪਰਚਾ ਬਣ ਜਾਊਗਾ। ਸੋ ਮੈਨੂੰ ਚਾਹੇ ਲਾਅ ਦੀ ਇੰਨੀ ਨੌਲੇਜ ਨਹੀਂ, ਪਰ ਮੈਨੂੰ ਇਹ ਥੋੜ੍ਹੀਆਂ ਗੱਲਾਂ ਹਜੇ ਆਉ ਆਉਗੇ ਅਸੀਂ ਪੜਾਂਗੇ। ਬਹੁਤ ਹੀ ਇੱਕ ਮੈਂ ਸਮਝਦੀ ਹਾਂ ਵੀ ਲੋਕਤੰਤਰ ਦਾ ਘਾਣ ਹੋਇਆ ਪਿੱਛੇ ਜੇ।
ਕਿਉਂ ਹੋ ਰਿਹਾ ਮੈਮ ਇਦਾਂ? ਕਿਉਂਕਿ ਕਿਹਾ ਜਾ ਰਿਹਾ ਹੈ ਸੰਵਿਧਾਨ ਲਿਖਿਆ ਗਿਆ, ਇਹ ਬਹੁਤ ਵੱਡਾ ਬਹੁਤ ਪਵਿੱਤਰ ਸੰਵਿਧਾਨ ਆ ਸਾਡੇ ਦੇਸ਼ ਦਾ। ਕਿਉਂ ਸੰਵਿਧਾਨ ਨਾਲ ਛੇੜਛਾੜ ਹੋ ਰਹੀ ਆ? ਜਿਨ੍ਹਾਂ ਨੇ ਸੰਵਿਧਾਨ ਲਿਖਿਆ ਉਹਨਾਂ ਤੇ ਵਿਸ਼ਵਾਸ ਨਹੀਂ ਸੀਗਾ? ਉਹਨਾਂ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਰੀਤੀਆਂ ਨੇ ਉਹ ਸਹੀ ਨਹੀਂ ਲੱਗ ਰਹੀਆਂ? ਕਿਉਂ ਇਦਾਂ ਕੀਤਾ ਜਾ ਰਿਹਾ ਹੈ?
ਦੇਖੋ ਜੀ, ਅੱਜ I T ਦਾ ਜ਼ਮਾਨਾ ਹੈ, ਇਨਫੋਰਮੇਸ਼ਨ ਟੈਕਨੋਲੋਜੀ ਆਈ ਹੈ, ਰਾਜੀਵ ਗਾਂਧੀ ਜੀ ਲੈ ਕੇ ਆਏ, ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਇਤਿਹਾਸ ਲਿਖਿਆ। ਉਸੇ ਕਰਕੇ ਅਸੀਂ ਸਾਰੇ ਅੱਜ ਪੜ੍ਹੇ ਲਿਖੇ ਇੱਕ ਸਮਾਜ 'ਚ ਰਹਿੰਦੇ ਹਾਂ। ਕਿੱਥੇ ਤੱਕ, ਚੰਦ ਤੱਕ ਸਾਡੇ ਜਿਹੜੇ ਬੱਚੇ ਨੇ ਉਹ ਪਹੁੰਚ ਰਹੇ ਨੇ, ਸਾਡੀਆਂ ਪੀੜ੍ਹੀਆਂ ਹੈ ਨਾ, ਮਤਲਬ ਇੰਨੀ ਤਰੱਕੀ ਕੀਤੀ ਜੇ ਐਜੂਕੇਸ਼ਨ ਸੀ ਤਾਂ ਹੀ ਕੀਤੀ। ਉਹਨਾਂ ਨੇ ਸੰਵਿਧਾਨ ਲਿਖਿਆ, ਉਸ ਸੰਵਿਧਾਨ ਨੂੰ ਹੀ ਬਦਲ ਦਿੱਤਾ ਤੇ ਇਹਦਾ ਹੋਣਾ ਕੀ ਹੈ? ਤੁਸੀਂ ਆਪ ਹੀ ਦੇਖ ਰਹੇ ਹੋ, ਇੱਕ ਤਾਨਾਸ਼ਾਹ, ਇੱਕ ਧੱਕੇਸ਼ਾਹੀ ਦੇ ਨਾਲ ਹੋ ਰਿਹਾ ਕਿ ਜੋ ਮੈਂ ਕਹਿਣਾ ਉਹੀ ਹੋਵੇ ਦੇਸ਼ ਦੇ ਵਿੱਚ। ਮੈਨੂੰ ਸਮਝ ਨਹੀਂ ਆਉਂਦੀ ਕਿ ਕਾਂਗਰਸ ਪਾਰਟੀ ਨੇ ਸੱਤਰ ਸਾਲ ਦੇ ਵਿੱਚ ਦੇਸ਼ ਦੇ ਵਿੱਚ ਇੰਨਾ ਕੁਝ ਕੀਤਾ ਕਿ ਇੱਕ ਆਧੁਨਿਕ ਜਿਹੜੀ ਸਾਡੀ ਦੁਨੀਆ, ਉਹ 'ਚ ਅੱਜ ਅਸੀਂ ਸਾਹ ਲੈ ਰਹੇ ਹਾਂ। ਦੇਸ਼ ਆਜ਼ਾਦ ਕਰਾਇਆ ਅੰਗਰੇਜ਼ਾਂ ਦੀ ਗੁਲਾਮੀ ਤੋਂ, ਅਸੀਂ ਜਿਹੜੇ ਪੰਜਾਬੀ ਆ ਖੜੇ ਆ ਸਾਰੇ, ਇੰਨੀਆਂ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੋਂ ਦੇ ਕਿੱਡੇ ਮਹਾਨ ਯੋਧਾ ਹੋਏ, ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ। ਅਸੀਂ ਇੱਕ ਅੱਜ ਸੋਹਣੇ ਪੰਜਾਬ 'ਚ ਰਹਿ ਰਹੇ ਸੀ। ਮਾਫੀ ਚਾਹੁੰਦੀ ਹਾਂ ਕਿ ਪਹਿਲਾਂ ਤਾਂ ਦੋ ਸਾਲ ਤੋਂ ਜਿਹੜੀ ਆ ਝਾੜੂ ਦੀ ਸਰਕਾਰ ਆਈ ਇਹ, ਤੇ ਇੱਕ ਜਿਹੜੀ ਉੱਤੇ ਬੀਜੇਪੀ ਦੀ ਸਾਢੇ ਨੌ ਸਾਲ ਤੋਂ ਸਰਕਾਰ ਹੈ, ਇਹਨਾਂ ਨੇ
ਪਰ ਆਮ ਆਦਮੀ ਪਾਰਟੀ ਵਾਲੇ ਤਾਂ ਕਹਿ ਰਹੇ ਨੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਆ ਗਿਆ ਹੁਣ ਪੰਜਾਬ ਦੇ ਵਿੱਚ।
ਤੁਸੀਂ ਵੀ ਇੱਥੇ ਹੀ ਰਹਿੰਦੇ ਹੋ, ਮੈਂ ਵੀ ਇੱਥੇ ਹੀ ਰਹਿੰਦੀ ਹਾਂ। ਪਹਿਲਾਂ ਤਾਂ ਮੇਰੀਆਂ ਮਹਿਲਾ ਭੈਣਾਂ ਨੇ ਪੁੱਛਦੀਆਂ ਨੇ ਕਿੱਥੇ ਨੇ ਤੁਹਾਡੀਆਂ ਗਰੰਟੀਆਂ, ਜਿਹੜੀ ਤੁਸੀਂ ਅਠਾਰਾਂ ਸਾਲ ਤੋਂ ਉੱਪਰ ਦੀਆਂ ਸਾਰੀਆਂ ਔਰਤਾਂ ਨੂੰ ਹਜ਼ਾਰ ਰੁਪਇਆ ਦੇਣਾ ਸੀ। ਲੈ ਪਹਿਲਾਂ ਇੱਕੋ ਹੀ ਡਿਮਾਂਡ ਤੁਸੀਂ ਪੂਰੀ ਕਰ ਦਿਓ। ਦੋ ਸਾਲ ਹੋ ਗਏ ਬਣਿਆ ਨੂੰ ਮਾਰਚ 'ਚ, ਕੀ ਦਿੱਤਾ ਜੀ?
ਇੱਕ ਬੀਬੀਆਂ ਨੂੰ ਕਿਹਾ ਸੀ ਪੈਨਸ਼ਨ ਵੱਧ ਕੇ ਦੇਵਾਂਗੇ, ਸਗੋਂ ਵਿਧਵਾ ਔਰਤਾਂ ਦੀ ਪੈਨਸ਼ਨ ਕੱਟ ਦਿੱਤੀ ਗਈ ਹੈ। ਸ਼ਗਨ ਸਕੀਮਾਂ ਜਿਹੜੀ ਬੇਟੀਆਂ ਦੇ ਵਿਆਹ ਤੇ ਮਿਲਦੇ ਆ, ਮੈਂ ਇੱਕ ਜ਼ਿਲ੍ਹਾ ਪਰਿਸ਼ਦ ਦੀ ਚੇਅਰਪਰਸਨ ਰਹੀ ਹਾਂ ਕਾਂਗਰਸ ਦੇ ਟਾਈਮ 'ਚ, ਜੋ ਹੋਇਆ ਇੱਕ ਵੀ ਸਕੀਮ ਇਹਨਾਂ ਤੋਂ ਨਹੀਂ ਹੋਈ। ਉਹੀ ਬ੍ਰਾਂਡ ਚੇਂਜ ਕਰੀ ਜਾਂਦੇ ਆ, ਆਪਦੀਆਂ ਫੋਟੋਆਂ ਲਾ ਲਾ ਕੇ।
ਉਹ ਕਹਿੰਦੇ ਜੀ ਸੱਤਰ ਸਾਲਾਂ ਤੋਂ ਕਦੇ ਕਾਂਗਰਸ ਕਦੇ ਅਕਾਲੀ ਇਹ ਲੁੱਟਦੇ ਹੋ ਆਏ ਨੇ, ਅਸੀਂ ਤਾਂ ਉਹ ਸਿਸਟਮ ਨੂੰ ਸਹੀ ਕਰ ਰਹੇ ਹਾਂ। ਜੇ ਇੱਕ ਸੂਜ ਦੇ ਫੀਤਿਆਂ ਨੂੰ ਗੱਠ ਦੇ ਲਈਏ ਨਾ, ਚਾਰ ਦਿਨ ਖੋਲੀਏ ਨਾ, ਉਹ ਵੀ ਬਹੁਤ ਔਖੇ ਖੋਲਣੇ ਪੈਂਦੇ ਨੇ। ਇਹਨਾਂ ਨੂੰ ਤਾਂ ਸੱਤਰ ਸਾਲ ਹੋ ਗਏ, ਸਿਸਟਮ ਬਦਲਣ ਨੂੰ ਟਾਈਮ ਲੱਗਣਾ ਹੈ।
ਦੇਖੋ ਜੀ, ਕਦੇ ਵੀ ਸਾਡੇ ਕਾਂਗਰਸ ਦੇ ਕਿਸੇ ਵੀ ਸੀਐਮ ਨੇ ਇੱਕ ਚਾਰ ਸੌ ਕਰੋੜ ਦਾ ਜਹਾਜ਼ ਲੈ ਕੇ ਇੱਕ ਘੰਟੇ ਦਾ ਦਸ ਲੱਖ ਤੋਂ ਵੱਧ ਜਿਹੜਾ ਉਹਦਾ ਕਿਰਾਇਆ ਉਹ ਨਹੀਂ ਦਿੱਤਾ। ਪੈਂਤੀ ਕਿਲੋਮੀਟਰ ਦਾ ਸਫ਼ਰ ਇਹ ਹੈਲੀਕਾਪਟਰਾਂ 'ਚ ਕਰਦੇ ਨੇ। ਮੈਨੂੰ ਦੱਸੋ ਪਹਿਲਾਂ ਇਹ ਕੁਝ ਪਹਿਲਾਂ ਕਦੀ ਹੋਇਆ? ਹਾਂ, ਇਹ ਚੀਜ਼ਾਂ ਹੋਈਆਂ ਜਿਹੜੀਆਂ ਇਹ ਕਰ ਰਹੇ ਨੇ। ਇਹ ਉਹ ਕਰਕੇ ਦਿਖਾਉਣ ਜੋ ਪਹਿਲੀਆਂ ਸਰਕਾਰਾਂ ਨੇ ਨਹੀਂ ਕੀਤਾ। ਇਹ ਤਾਂ ਉਹ ਕਰ ਰਹੇ ਨੇ, ਸਾਡੇ ਤੇ ਹੋਰ ਬੋਝ ਪਾ ਰਹੇ ਨੇ। ਇਹ ਤਾਂ ਉਹ ਕਰ ਰਹੇ ਨੇ ਵੀ ਨਾ ਕਾਂਗਰਸ ਨੇ ਕਦੀ ਚਾਰ ਸੌ ਕਰੋੜ ਦਾ ਜਹਾਜ਼ ਖਰੀਦਿਆ, ਨਾ ਕਦੀ ਕਾਂਗਰਸ ਨੇ ਪਹਿਲਾਂ ਬਣਦੇ ਸਾਰ ਇੰਨੇ ਧਰਨੇ ਲਵਾਏ ਹੈ, ਨਾ ਕਿਸੇ ਵਿਧਵਾ ਦੀਆਂ ਪੈਨਸ਼ਨਾਂ ਕੱਟੀਆਂ, ਅਸੀਂ ਕੱਟ ਰਹੇ ਹਾਂ।
ਇਹ ਕਿਤੇ ਇਹ ਨਾ ਦਿਖਾਉਂਦੇ ਹੋਣ ਜੀ, ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ ਕਹਿੰਦੀਆਂ ਸੀਗੀਆਂ ਖਜ਼ਾਨਾ ਖਾਲੀ ਹੈ, ਵੀ ਖਜ਼ਾਨੇ 'ਚ ਤਾਂ ਪੈਸੇ ਨੇ, ਜਹਾਜ਼ ਵੀ ਖਰੀਦੇ ਜਾ ਰਹੇ ਨੇ, ਟੂਰ ਵੀ ਜਹਾਜ਼ਾਂ ਤੇ ਕੀਤੇ ਜਾ ਰਹੇ ਨੇ, ਉਹ ਦਿਖਾਉਂਦੇ ਨਾ ਹੋਣ ਵੀ ਖਜ਼ਾਨੇ 'ਚ ਪੈਸਾ ਹੈਗਾ, ਅਸੀਂ ਉਹ ਦਿਖਾ ਰਹੇ ਹਾਂ।
ਦੇਖੋ ਬਾਈ ਜੀ, ਇੱਕ ਮੈਂ ਨੌਜਵਾਨ ਬੱਚਿਆਂ ਦੀ ਮਾਂ, ਮੈਂ ਤਾਂ ਇਹ ਦੱਸਣਾ ਚਾਹੁੰਦੀ ਹਾਂ, ਮੇਰਾ ਬੱਚਾ ਡਾਕਟਰ ਹੈ। ਇੱਕ ਉਦਾਹਰਨ ਦੇ ਤੌਰ ਤੇ ਦੱਸਦੀ ਹਾਂ, ਮੇਰਾ ਬੱਚਾ ਡਾਕਟਰ ਹੈ ਤੇ ਉਹਨੇ ਕਦੇ ਪਾਸਪੋਰਟ ਨਹੀਂ ਸੀ ਬਣਾਇਆ। ਵਧੀਆ ਸਕੂਲ ਦਾ ਮੈਂ ਉਹਨੂੰ ਪੜ੍ਹਾਇਆ, ਵਧੀਆ ਐਜੂਕੇਸ਼ਨ ਦਿੱਤੀ, ਉਹ ਡਾਕਟਰ ਬਣਿਆ ਰਜਿੰਦਰਾ ਮੈਡੀਕਲ ਕਾਲਜ ਤੋਂ। ਤੇ ਜਦੋਂ ਇਹ ਵੀਹ ਦਿਨ, ਉੱਨੀ ਦਿਨ ਦੇ ਵਿੱਚ ਵੀਹ ਕਤਲ ਹੋ ਗਏ ਸੀ ਨਾ ਇਹਨਾਂ ਦੀ ਸਰਕਾਰ ਬਣਦੇ ਸਾਰ, ਕੋਈ ਲਾਅ ਐਂਡ ਆਰਡਰ ਨਹੀਂ। ਮੇਰਾ ਬੱਚੇ ਨੇ ਆਪਣੇ ਸਾਨੂੰ ਬਿਠਾ ਕੇ ਦੋਨਾਂ ਨੂੰ, ਸਾਨੂੰ ਹਸਬੈਂਡ ਵਾਈਫ ਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਇੱਕ ਪੇਰੈਂਟਸ ਨਾਲ ਗੱਲ ਕਰਨੀ ਹੈ ਕਿ ਮੈਂ ਉਰੇ ਨਹੀਂ ਰਹਿਣਾ ਚਾਹੁੰਦਾ ਕਿਉਂਕਿ ਮੈਂ ਉਰੇ ਸਿਕਿਉਰ ਫੀਲ ਨਹੀਂ ਕਰ ਰਿਹਾ। ਮੈਨੂੰ ਦੱਸੋ, bhagwant mann ਜੀ ਕਹਿੰਦੇ ਸੀ ਗੋਰੇ ਉਰੇ ਆ ਕੇ ਕੰਮ ਕਰਨਗੇ, ਸਾਡੇ ਤਾਂ ਸਾਰੇ ਬੱਚੇ ਬਾਹਰ ਜਾਈ ਜਾਂਦੇ ਨੇ, ਜਿਹੜੇ ਬਚੇ ਨੇ ਉਹ ਨਸ਼ਿਆਂ ਨੇ ਖਾ ਲਏ। ਤੁਸੀਂ ਮਾਂ-ਬਾਪ ਦਾ ਹਾਲ ਤਾਂ ਦੇਖੋ। ਕੱਲ੍ਹ ਮੈਂ ਜਗਰਾਵਾਂ ਦੇ ਵਿੱਚ ਸਾਡੀ ਕਾਂਗਰਸ ਪਾਰਟੀ ਦਾ ਵਿਸ਼ਾਲ ਧਰਨਾ ਸੀ, ਅਸੀਂ ਮੀਟਿੰਗ ਰੱਖਦੇ, ਇੱਕ ਧਰਨੇ ਦਾ ਰੂਪ ਧਾਰਨ ਕਰ ਜਾਂਦਾ। ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ ਜਦੋਂ ਬੋਲੇ, ਮੈਂ ਬਹੁਤ ਅੰਤਾਂ ਮਾਤਾਵਾਂ, ਭੈਣਾਂ, ਬੇਟੀਆਂ ਜਿਨ੍ਹਾਂ ਦੇ ਭਰਾ ਨਸ਼ੇ ਨਾਲ ਮਰ ਗਏ, ਮੈਂ ਰੋਂਦੀਆਂ ਦੇਖਦੀ ਹਾਂ ਰੋਜ਼। ਇਹ ਹਾਲਾਤ ਨੇ ਪੰਜਾਬ ਦੇ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਕਿ ਇਹਨਾਂ ਨੇ ਇਹ ਕੀਤਾ, ਇਹ ਕੀਤਾ।
ਇਹਨਾਂ ਨੇ ਕਹਿਣਾ ਜੀ ਤੁਸੀਂ ਤੁਹਾਡਾ ਵੀ ਜਦੋਂ ਰਾਜ ਸੀਗਾ ਕਾਂਗਰਸ ਪਾਰਟੀ ਦਾ ਉਦੋਂ ਕੀ ਕੀਤਾ? ਉਦੋਂ ਵੀ ਤਾਂ ਇਦਾਂ ਹੀ ਮਾਵਾਂ ਦੇ ਪੁੱਤ ਮਰਦੇ ਸੀਗੇ ਤੇ ਟਾਈਮ ਉਹੀ ਕਹਿ ਰਹੇ ਨੇ ਕਿ ਸਿਸਟਮ ਨੂੰ ਸੁਧਾਰਨ ਵਿੱਚ ਟਾਈਮ ਲੱਗਣਾ ਏ, ਉਦੋਂ ਕਿਉਂ ਨਹੀਂ ਕੀਤਾ?
ਅਸੀਂ ਬਹੁਤ ਜ਼ੋਰ ਲਾਇਆ ਕੈਪਟਨ ਸਾਹਿਬ ਨੂੰ, ਸਾਡੇ ਕਈ ਕਾਂਗਰਸੀ ਸੀਨੀਅਰ ਆਗੂਆਂ ਨੇ ਬੜੇ ਉਹਨਾਂ ਨੂੰ ਕਿਹਾ ਕਿ ਨਸ਼ਾ ਆ, ਕਿਸਾਨ ਹੈ, ਆਪਾਂ ਇਹ ਚੀਜ਼ਾਂ ਨੂੰ ਕੰਟਰੋਲ ਕਰੀਏ। ਪਹਿਲਾਂ ਤਾਂ ਮਾੜੀ ਕਿਸਮਤ ਦੋ ਸਾਲ ਦੇ ਲਈ ਕੋਵਿਡ ਆ ਗਿਆ ਸਾਡੀ ਸਰਕਾਰ ਦੇ ਵਿੱਚ। ਦੇਖੋ, ਦੋ ਹਜ਼ਾਰ ਦੋ ਤੋਂ ਸੱਤ ਵਾਲੀ ਸਰਕਾਰ ਲੋਕ ਯਾਦ ਕਰਦੇ ਆ। ਤੇ ਜੇ ਸਾਡਾ ਪਿਛਲੀ ਸਰਕਾਰ ਦੇ ਵਿੱਚ ਕੈਪਟਨ ਸਾਹਿਬ ਨੇ ਸਾਡਾ ਕਹਿਣਾ ਨਹੀਂ ਮੰਨਿਆ, ਤਾਂ ਹੀ ਅੱਜ ਅਸੀਂ ਇੱਥੇ ਖੜ੍ਹੇ ਹਾਂ।
ਤਾਂ ਹੀ ਇੱਥੇ ਖੜੀ ਹੈ ਨਾ ਪਾਰਟੀ। ਪਰ ਫੇਰ ਵੀ ਕੋਈ ਲਾਅ ਐਂਡ ਆਰਡਰ, ਇੰਨਾ ਮੈਂ ਕਹਿ ਸਕਦੀ ਹਾਂ ਕਿ ਕਾਂਗਰਸ ਦੀਆਂ ਜਿਹੜੀਆਂ ਦੋ ਸਰਕਾਰਾਂ ਮੈਂ ਬਿਲਕੁਲ ਨੇੜੇ ਤੋਂ ਦੇਖੀਆਂ, ਚਿੜੀ ਨਹੀਂ ਸੀ ਫੜਕ ਸਕਦੀ। ਤੇ ਹੁਣ ਕੱਪੜਾ ਵਪਾਰੀ ਦਾ ਕਤਲ, ਸੁਨਿਆਰ ਦੀ ਦੁਕਾਨ 'ਚ ਵੜ ਕੇ ਕਤਲ ਹੈ, ਕੁਲਚਿਆਂ ਵਾਲੇ ਦੇ ਬਾਹਰ ਵਪਾਰੀ ਬੈਠਾ ਉਹਦਾ ਕਤਲ, ਕੀ ਹੋ ਰਿਹਾ? ਇਹਨਾਂ ਦੇ ਐਮਐਲਏਸ ਤੋਂ ਸਾਰੇ ਤੋਂ ਮੈਂ ਜਵਾਬ ਪੁੱਛਦੀ ਹਾਂ ਕਿ ਤੁਸੀਂ ਪੜ੍ਹੇ ਲਿਖੇ ਹੋ, ਕਈ ਤਾਂ ਚਲੋ ਪੜ੍ਹੇ ਲਿਖੇ ਵਧੀਆ ਵੀ ਹੈਗੇ ਨੇ, ਉਹ ਦੱਸਣ ਕਿ ਇੱਦਾਂ ਲਾਅ ਐਂਡ ਆਰਡਰ। ਅਸੀਂ ਬੀਬੀਆਂ ਮੇਰੀਆਂ ਭੈਣਾਂ ਕੋਈ ਸੈਰ ਕਰਨ ਨਹੀਂ ਜਾ ਸਕਦੀਆਂ। ਖੁਦ ਮੈਂ ਮੈਂ ਸੋਚਦੀ ਹਾਂ ਮੈਂ ਮੋਬਾਈਲ, ਆਪਾਂ ਮੋਬਾਈਲ ਰੱਖਿਆ ਕਿ ਕੋਈ ਰਸਤੇ 'ਚ ਸਾਨੂੰ ਪ੍ਰੋਬਲਮ ਆ ਜੇ ਆਪਾਂ ਦੱਸ ਸਕੀਏ, ਮੋਬਾਈਲ ਵੀ ਲੈ ਕੇ ਜਾਣ ਨੂੰ ਦਿਲ ਨਹੀਂ ਕਰਦਾ ਵੀ ਉਹ ਵੀ ਕੋਈ ਖੋਲੂਗਾ। ਖੋਹਦੇ ਨੇ, ਮੇਰੇ ਘਰ ਦੇ ਬਾਹਰ ਹੋ ਰਿਹਾ ਕੁਛ। ਇੰਨੀ ਵਧੀਆ ਸਾਡੀ ਕਾਲੋਨੀ ਹੈ, ਪੜ੍ਹੇ ਲਿਖੇ ਲੋਕ ਰਹਿੰਦੇ ਨੇ, ਪਰ ਉੱਥੇ ਕੁਛ ਹੋ ਰਿਹਾ, ਕੰਨ ਪੱਟ ਰਹੇ ਨੇ ਬੀਬੀਆਂ ਔਰਤਾਂ, ਕੋਈ ਕੋਈ ਸੇਫਟੀ ਹੈ ਨਹੀਂ। ਮੈਨੂੰ ਦੱਸੋ ਪਹਿਲਾਂ ਕਿਹੜਾ ਰਾਜ ਹੈ, ਜੰਗਲ ਰਾਜ ਹੈ ਇਹ? ਸੋ ਬਹੁਤ ਹੀ ਦੁੱਖ ਦੀ ਗੱਲ ਹੈ ਜੋ ਸਾਡੇ ਦੇਸ਼ 'ਚ ਹੋ ਰਿਹਾ। ਸੰਵਿਧਾਨ ਬਦਲਣ ਦੀਆਂ ਕੋਸ਼ਿਸ਼ਾਂ, ਕਾਨੂੰਨ ਤਾਂ ਬਦਲਤਾ, ਆ ਜਿਹੜੇ ਪਵਿੱਤਰ ਸਦਨ ਦੇ ਵਿੱਚ ਹਮਲਾ ਹੋਣਾ, ਇਹ ਕੋਈ ਚੰਗੀਆਂ ਗੱਲਾਂ ਨਹੀਂ, ਇਹ ਮੋਦੀ ਜੀ ਦਾ ਅੰਤ ਹੈ।
ਕੀ ਲੱਗ ਰਿਹਾ ਜੀ, ਬਹੁਤ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਕੋਈ ਬਿੱਲ ਪਾਸ ਕਰਨਾ ਸੀਗਾ, ਇੱਕ ਸੌ ਬਿਆਲੀ ਜਿਹੜੇ ਸਸਪੈਂਡ ਕੀਤੇ ਨੇ ਸੰਸਦ ਮੈਂਬਰ, ਇਹ ਸਾਰੀ ਚਾਲ ਸੀਗੀ, ਉਹ ਬੰਦੇ ਵਿੱਚ ਭੇਜੇ ਸਰਕਾਰ ਦੀ ਉਹ ਚਾਲ ਆ। ਬਹੁਤ ਲੋਕ ਤਾਂ ਇਹ ਕਹਿ ਰਹੇ ਨੇ ਬਿੱਲ ਪਾਸ ਕਰਨਗੇ ਤਾਂ ਸਸਪੈਂਡ ਕੀਤੇ ਨੇ। ਲੱਗ ਰਿਹਾ ਕਿ ਇਦਾਂ ਹੋ ਸਕਦਾ?
ਤੁਸੀਂ ਦੇਖੋ ਆਈਪੀਸੀ ਧਾਰਾ ਸਾਰਾ ਕੁਝ ਚੇਂਜ ਹੋ ਗਿਆ, ਆਪਦੇ ਕਿਉਂ ਨਹੀਂ ਬਾਹਰ ਕੱਢੇ? ਸਾਡੇ ਦੂਜੀਆਂ ਪਾਰਟੀਆਂ ਕਿਉਂ ਬਾਹਰ ਕੱਢੀਆਂ? ਕਿਉਂਕਿ ਉਹ ਬੋਲਦੀਆਂ ਨੇ, ਉਹ ਸਵਾਲ ਪੁੱਛਦੇ ਨੇ। ਉਹ ਸਦਨ 'ਚ ਆ ਜਿਹੜਾ ਅਟੈਕ ਹੋਇਆ, ਜਿੱਥੇ ਪਰੀ ਕਹਿੰਦੇ ਸੀ ਕੋਈ ਪਰਿੰਦਾ ਵੀ ਪਰ ਨਹੀਂ ਮਾਰੂਗਾ, ਹੈਨਾ, ਉੱਥੇ ਵੀ ਅਟੈਕ ਹੋ ਗਿਆ। ਬ੍ਰਿਜ ਭੂਸ਼ਣ ਜੀ ਦਾ ਉਹਨਾਂ ਨੇ ਕੀ ਕੀਤਾ? ਪਹਿਲਵਾਨ ਕੁੜੀਆਂ ਰੋਂਦੀਆਂ ਵਿਚਾਰੀਆਂ ਮੈਡਲ ਗੰਗਾ ਸਿੱਟਣ ਚਲੇ ਗਈਆਂ, ਕੀ ਇਨਸਾਫ ਮਿਲਿਆ ਉਹ ਬੱਚੀਆਂ ਨੂੰ? ਕਿੱਥੇ ਦੇਸ਼ ਦੇ ਜਿਹੜੇ ਸਾਡੇ ਖਿਡਾਰੀ ਨੇ, ਮਾਣ ਹੁੰਦੇ ਨੇ ਦੇਸ਼ ਦਾ ਹੈ। ਬੱਚਿਆਂ ਨੂੰ ਪੁੱਛ ਕੇ ਦੇਖੋ, ਇਹ ਮਾਵਾਂ ਖੜੀਆਂ ਨੇ ਕਿ ਕੁੜੀਆਂ ਨੂੰ ਕਿਵੇਂ ਪੜ੍ਹਾਉਣੇ ਆ ਅਸੀਂ, ਪਿੰਡਾਂ ਦੇ ਵਿੱਚੋਂ ਬੱਚਿਆਂ ਨੂੰ ਕਿਵੇਂ ਪੜ੍ਹਨ ਆਉਣਾ ਪੈਂਦਾ ਬਾਹਰ ਇੱਥੇ ਹੈ। ਸੁਵਿਧਾਵਾਂ ਤਾਂ ਕੀ ਦੇਣੀਆਂ ਕਿ ਬੱਚਿਆਂ ਨੂੰ ਕੋਈ ਸਕਾਲਰਸ਼ਿਪ ਦੇਣ, ਕੋਈ ਫ੍ਰੀ ਐਜੂਕੇਸ਼ਨ ਦੇਣ। ਜਿਹੜੇ ਬੱਚੇ ਪੜ੍ਹੇ ਲਿਖੇ, ਜਿਹੜੇ ਦੇਸ਼ ਦਾ ਮਾਣ ਵਧਾਉਂਦੇ ਨੇ, ਉਹ ਤਾਂ ਰੋਂਦੇ ਫਿਰਦੇ ਨੇ ਸੜਕਾਂ ਤੇ, ਉਹਨਾਂ ਨਾਲ ਲਾਠੀ ਚਾਰਜ ਹੁੰਦੇ ਨੇ। ਖੁਦ ਅਸੀਂ ਜੰਤਰ ਮੰਤਰ ਤੇ ਸਾਡੇ ਆਲ ਇੰਡੀਆ ਪ੍ਰਧਾਨ ਨੈਟਾ ਡਸੂਜਾ ਜੀ, ਉਹਨਾਂ ਦੇ ਨਾਲ ਪਹਿਲਵਾਨਾਂ ਕੋਲ ਕਿੰਨੇ ਵਾਰ ਜਾ ਕੇ ਆਏ, ਕਿਸੇ ਨੇ ਨਹੀਂ ਸੁਣਿਆ। ਕੀ ਕਰਦੇ ਆ ਇਹ ਮੋਦੀ ਜੀ?
ਆਉਣ ਵਾਲੇ ਚੌਵੀ ਚ ਇਲੈਕਸ਼ਨਾਂ ਤੋਂ ਬਾਅਦ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਇਹ ਸਾਰੇ ਮਸਲੇ ਹੱਲ ਹੋਣਗੇ ਜੀ ਜਿਹੜੇ ਲੋਕ ਧਰਨੇ?
ਬਿਲਕੁਲ ਹੋਣਗੇ ਜੀ। ਇਸ ਲੋਕ, ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਆਪਣੀ ਦੇਸ਼ ਦੀ ਜਨਤਾ ਨੂੰ ਅਪੀਲ ਕਰਦੀ ਹਾਂ, ਆਪਦੇ ਪੰਜਾਬੀ ਭੈਣ ਭਾਈਆਂ ਨੂੰ ਅਪੀਲ ਕਰਦੀ ਹਾਂ ਕਿ ਆਉਣ ਵਾਲੀ ਚੌਵੀ ਦੇ ਵਿੱਚ ਕਾਂਗਰਸ ਨੂੰ ਮੌਕਾ ਦਿਓ। ਯਾਦ ਹੈ ਲੋਕ ਕਰਦੇ ਆ ਸਾਰੇ ਮਨਮੋਹਨ ਸਿੰਘ ਜੀ ਦੀ ਸਰਕਾਰ ਨੂੰ। ਆ ਜਿਹੜਾ ਦਿੱਲੀ ਜਾਂਦੇ ਆ, ਜਲੰਧਰ, ਅੰਮ੍ਰਿਤਸਰ ਜਾਂਦੇ ਆ, ਇੰਨੇ ਸੋਹਣੇ ਰੋਡਸ ਬਣੇ ਨੇ, ਸਾਰੇ ਸਾਡੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਸੀਗੇ ਉਦੋਂ ਦੀ ਕਾਂਗਰਸ ਦੀ ਦੇਣ ਹੈ। ਇਹ ਸੋਚਣਾ ਚਾਹੀਦਾ ਲੋਕਾਂ ਨੂੰ। ਇਹ ਉਹ ਸੋਨੀਆ ਗਾਂਧੀ ਸਾਡੇ ਲੀਡਰ ਹੈ ਜਿਹੜੇ ਸੋਚਦੇ ਆ ਮੈਂ ਹਿੰਦੁਸਤਾਨ ਨੂੰ ਉਸ ਦਿਨ ਅਮੀਰ ਮੰਗੂ ਮੰਨੂਗੀ ਜਦ ਹਰ ਇੱਕ ਗਰੀਬ ਪੇਟ ਭਰ ਕੇ ਰੋਟੀ ਖਾ ਕੇ ਸੌਂਗਾ। ਇਹ ਉਹ ਕਾਂਗਰਸ ਹੈ। ਧੰਨਵਾਦ।
ਧੰਨਵਾਦ ਜੀ। ਹਾਂਜੀ, ਇਹ ਸਨ ਕਾਂਗਰਸ ਪਾਰਟੀ ਦੇ ਪੰਜਾਬ ਦੇ ਮਹਿਲਾ ਪ੍ਰਧਾਨ। ਸੋ ਇਹਨਾਂ ਨੇ ਕਿਹਾ ਕਿ ਦੇਸ਼ ਨੂੰ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਸੰਵਿਧਾਨ ਨਾਲ ਛੇੜਛਾੜ ਕੀਤੀ ਜਾ ਰਹੀ ਆ। ਸੋ ਚੌਵੀ ਦੇ ਵਿੱਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਬਣੂਗੀ ਤਾਂ ਦੇਸ਼ ਨੂੰ ਤਰੱਕੀ ਦੀਆਂ ਰਾਹਾਂ ਤੇ ਲੈ ਕੇ ਜਾਣ ਲਈ ਉਪਰਾਲੇ ਕੀਤੇ ਜਾਣਗੇ। ਜੋ ਧਰਨੇ ਚੱਲ ਰਹੇ ਨੇ, ਜੋ ਮੰਗਾਂ ਨੇ, ਉਹ ਸਭ ਦੀਆਂ ਪੂਰੀਆਂ ਕੀਤੀਆਂ ਜਾਣਗੀਆਂ। ਫਿਲਹਾਲ ਕਦੋਂ ਮੰਗਾਂ ਪੂਰੀਆਂ ਹੁੰਦੀਆਂ ਨੇ, ਕਦੋਂ ਕਾਂਗਰਸ ਦੀ ਸਰਕਾਰ ਬਣਦੀ ਆ ਚੌਵੀ ਦੇ ਵਿੱਚ, ਕੀ ਕਾਂਗਰਸ ਦੀ ਝੋਲੀ 'ਚ ਪੰਜਾ ਦੇਸ਼ ਦੇ ਲੋਕ ਨੇ ਜਿਹੜੇ ਉਹ ਸੱਤਾ ਪਾਉਂਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਟਿਆਲਾ।